ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਸ਼ੁਰੂ ਕੀਤੀ ਗਈ ਹੈ, ਜਿਸ ਦੇ ਚੱਲਦਿਆਂ ਕਿ ਅੱਜ tarn taran ਵਿਖੇ ਅ, ਜਿਹੜਾ ਕਿ ਆਪਰੇਸ਼ਨ ਕੈਸੋ ਸ਼ੁਰੂ ਕੀਤਾ ਗਿਆ, ਜੋ ਕਿ ਸਵੇਰ ਤੜਕਸਾਰ ਤੋਂ ਹੀ ਜਾਰੀ ਹੈ ਔਰ ਇਸ ਦੌਰਾਨ ਜ਼ਿਲ੍ਹਾ tarn taran ਦੀਆਂ ਵੱਖ-ਵੱਖ ਸਬ ਡਿਵੀਜ਼ਨਾਂ ਵਿੱਚ ਇਸ ਨੂੰ ਜਾਰੀ ਰੱਖਿਆ ਗਿਆ। ਔਰ ਤੁਸੀਂ ਵੇਖ ਸਕਦੇ ਜੇ ਆਈਜੀ ਪੀਐਸ ਉਮਰਾਨੰਗਲ ਜਿਹੜੇ ਆ ਉਹ ਇੱਥੇ ਪੁੱਜੇ ਹਨ ਔਰ tarn taran ਸ਼ਹਿਰ ਵਿੱਚ ਜਿਹੜਾ ਕਿ ਇਸ ਦਾ ਨੂਰਦੀ ਅੱਡੇ ਵਿਖੇ ਇਸ ਦਾ ਸਰਚ ਆਪਰੇਸ਼ਨ ਜਿਹੜਾ ਸ਼ੁਰੂ ਕੀਤਾ ਗਿਆ ਔਰ ਮੌਕੇ ਤੇ ਜਿਹੜੇ ਆ ਐਸਐਸਪੀ ਰਵਜੋਤ ਗਰੇਵਾਲ ਵੀ ਮੌਜੂਦ ਹਨ, ਜਿਨ੍ਹਾਂ ਨੇ ਦੱਸਿਆ ਹੈ ਕਿ ਹੁਣ ਤੱਕ ਸਵੇਰ ਦੇ ਕਰੀਬ ਤਿੰਨ ਚਾਰ ਘੰਟਿਆਂ ਦੌਰਾਨ ਜਿਹੜੇ ਕਿ ਦਸ ਤੋਂ ਬਾਰਾਂ ਕੇਸ ਰਜਿਸਟਰਡ ਕੀਤੇ ਗਏ ਹਨ। ਉਸ ਦੌਰਾਨ ਵੱਡੀ ਗਿਣਤੀ ਵਿੱਚ ਉਹਨਾਂ ਵੱਲੋਂ ਨਸ਼ੀਲੇ ਪਦਾਰਥ ਅਤੇ ਹੋਰ ਸਮਾਨ ਨੂੰ ਵੀ ਬਰਾਮਦ ਕੀਤਾ ਗਿਆ ਹੈ ਔਰ ਇਹ ਆਪਰੇਸ਼ਨ ਜਿਹੜਾ ਵਾ ਕੈਸੋ ਸ਼ਾਮ ਤੱਕ ਜਾਰੀ ਰਹੇਗਾ ਔਰ ਇਸ ਦੀ ਜਾਣਕਾਰੀ ਸ਼ਾਮ ਨੂੰ ਦਿੱਤੀ ਜਾਵੇਗੀ। ਰਮਨ ਚਾਵਲਾ, ਜਗਬਾਣੀ ਟੀਵੀ, tarn taran. ਇਹ ਸਰ, ਅੱਜ ਕੈਸੋ ਆਪਰੇਸ਼ਨ ਕਿੱਥੇ ਕਿੱਥੇ ਚਲਾਇਆ ਗਿਆ ਜੀ, ਜ਼ਿਲ੍ਹੇ ਵਿੱਚ ਕੀ ਕੀ ਬਰਾਮਦਗੀ ਹੋਈ ਹੈ?
ਅੱਜ ਅ, ਅ, ਕਿਉਂਕਿ ਪੰਜਾਬ ਪੁਲਿਸ ਵੱਲੋਂ ਪਿਛਲੇ ਇੱਕ ਮਾਰਚ ਤੋਂ ਲਗਾਤਾਰ ਕਾਸੋ ਆਪਰੇਸ਼ਨ ਚੱਲ ਰਹੇ ਨੇ ਅਲੱਗ-ਅਲੱਗ ਜ਼ਿਲ੍ਹਿਆਂ 'ਚ। ਸੋ ਅੱਜ ਮੈਂ tarn taran ਡਿਸਟ੍ਰਿਕਟ ਚੈੱਕ ਕਰਨ ਆਇਆ ਸੀਗਾ। ਸੋ ਅ, tarn taran ਡਿਸਟ੍ਰਿਕਟ ਦੇ ਵਿੱਚ ਵੀ ਅ, ਸਾਰੇ ਸ਼ਹਿਰਾਂ 'ਚ ਤਕਰੀਬਨ ਮੇਨ ਜਿਹੜੇ ਪੱਟੀ, ਭਿੱਖੀਵਿੰਡ, ਅ, ਖਡੂਰ ਸਾਹਿਬ, tarn taran, ਜਿਹੜੇ ਹੋਰ ਕਸਬੇ ਨੇ, ਚੰਗੇ ਅ, ਜਿਹੜੇ ਵੱਡੇ ਪਿੰਡ ਨੇ, ਉੱਥੇ ਵੀ ਸਵੇਰ ਦਾ ਆਪਰੇਸ਼ਨ ਚੱਲ ਰਿਹਾ। ਸੋ ਹੁਣ ਤੱਕ ਦੇ ਅਸੀਂ ਦਸ ਕੇਸ ਰਜਿਸਟਰ ਕੀਤੇ ਨੇ। ਸੋ ਸ਼ਾਮ ਤੱਕ ਹੀ ਆਪਰੇਸ਼ਨ ਚੱਲੇਗਾ। ਸ਼ਾਮ ਦਾ ਜੋ ਹੋਏਗਾ ਉਹਦਾ ਰਿਪੋਰਟ ਤੁਹਾਨੂੰ ਐਸਐਸਪੀ ਸਾਹਿਬ ਦੇ ਦੇਣਗੇ ਐਸਐਸਪੀ ਆਫਿਸ ਵੱਲੋਂ।
ਵੈਸੇ ਸਰ, ਕੋਈ ਮੇਨ ਜਿਵੇਂ ਦਸ ਜਿਹੜੇ ਕੇਸ ਰਜਿਸਟਰ ਕੀਤੇ ਗਏ ਨੇ, ਰਿਕਵਰੀ ਕੋਈ ਮੇਨ ਕੋਈ?
ਅਜੇ ਚੱਲ ਰਹੀ ਹੈ ਜੀ ਇੰਟਰੋਗੇਸ਼ਨ, ਅਲੱਗ-ਅਲੱਗ ਟੀਮਾਂ ਲੱਗੀਆਂ ਹੋਈਆਂ ਨੇ। ਜੋ ਵੀ ਇਹਨਾਂ ਦੀ ਰਿਕਵਰੀ ਹੋਏਗੀ, ਤੁਹਾਨੂੰ ਐਸਐਸਪੀ ਆਫਿਸ ਵੱਲੋਂ ਪ੍ਰੈਸ ਨੋਟ ਆ ਜਾਏਗਾ।
ਸੋ ਮੈਂ ਤੇ ਇਹਦੇ 'ਚ ਅਪੀਲ ਕਰਾਂਗਾ, ਕਿਉਂਕਿ ਮੈਂ ਪਿਛਲੇ ਕਾਫੀ ਸਮੇਂ ਤੋਂ ਪੰਜਾਬ ਦੇ ਅਲੱਗ-ਅਲੱਗ ਸ਼ਹਿਰਾਂ 'ਚ ਜ਼ਿਲ੍ਹਿਆਂ 'ਚ ਜਾ- ਗਿਆ ਸੀਗਾ ਚੈੱਕ ਕਰਨ। ਸੋ ਜਿੰਨਾ ਚਿਰ ਪਬਲਿਕ ਦਾ ਸਹਿਯੋਗ ਨਹੀਂ ਮਿਲਦਾ ਤਾਂ ਓਨਾ ਚਿਰ ਇਸ ਅ, ਬਿਮਾਰੀ ਨੂੰ ਨੱਥ ਨਹੀਂ ਪੈ ਸਕਦੀ। ਸੋ ਮੈਂ ਅਪੀਲ ਕਰਾਂਗਾ ਕਿ ਪਬਲਿਕ ਪੁਲਿਸ ਦਾ ਸਾਥ ਦੇਵੇ ਤਾਂ ਕਿ ਇਹ ਜਿਹੜੀ ਅ, ਲਾਮਤ ਚੱਲ ਰਹੀ ਹੈ ਨਸ਼ੇ ਦੀ, ਇਹਨੂੰ ਛੇਤੀ ਕਾਬੂ ਕੀਤਾ ਜਾਵੇ।
ਸਰ, ਪਿੰਡਾਂ ਵਿੱਚ ਲਗਾਤਾਰ ਲੋਕ ਕਹਿ ਰਹੇ ਆ ਕਿ ਨਸ਼ਾ ਸ਼ਰੇਆਮ ਵਿਕਦਾ ਵਾ, ਪਰ ਕੋਈ ਸੁਣਵਾਈ ਨਹੀਂ ਹੁੰਦੀ। ਜੇਕਰ ਕਹੀਦਾ ਸਾਨੂੰ ਧਮਕੀਆਂ ਆਉਂਦੀਆਂ।
ਮੈਂ ਉਹੀ ਤੁਹਾਨੂੰ ਬੇਨਤੀ ਕੀਤੀ ਹੈ ਜੀ ਕਿ ਵੀ ਪਬਲਿਕ ਦਾ ਸਹਿਯੋਗ ਬਹੁਤ ਜ਼ਰੂਰੀ ਹੈ ਪੁਲਿਸ ਨੂੰ। ਦੱਸਿਆ ਸਾਡੇ ਐਸਐਸਪੀ ਸਾਹਿਬਾਨ ਨਵੇਂ ਆਏ ਨੇ, ਸੋ ਇਹਨਾਂ ਨੇ ਬੜਾ, ਫਤਿਹਗੜ੍ਹ ਸਾਹਿਬ ਪਹਿਲਾਂ ਰਹੇ ਨੇ, ਬੜਾ ਅੱਛਾ ਉੱਥੇ ਕੰਮ ਕੀਤਾ। ਸੋ ਇੱਥੇ ਵੀ ਸਾਰੀ ਟੀਮ ਤੁਸੀਂ ਪੁਲਿਸ ਨੂੰ ਸਾਥ ਦਿਓ, ਪ੍ਰੈਸ ਦਾ ਵੀ ਔਰ ਪਬਲਿਕ ਦਾ ਵੀ ਸਾਥ ਜ਼ਰੂਰੀ ਹੈ, ਤਾਂ ਹੀ ਇਹ ਵਾਲਾ ਜਿਹੜਾ ਹੈਗਾ ਇਹ ਕ੍ਰਾਈਮ ਰੋਕਿਆ।